ਕਰਨ ਕਾਰਨੇ ਕੋਹੀ ਜਿਨ ਕੀਆ ਆਕਾਰ। ਤਿਸੇ ਧਿਆਵੋ ਮਨ ਮੇਰੇ ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮੈਂ ਧਿਆਏ, ਛੋੜ ਸਗਲ ਸਿਆਣਪਾ। ਸਾਚ ਸ਼ਬਦ ਲਿਵ ਲਾਏ ਰਹਾਉ। ਦੁਖ ਕਲੇਸ਼ ਨ ਭਉ ਵਿਆਪੇ gurMantra ਹਿਰਦੇ ਹੋਈ। ਕੋਟ ਜਦਣਾ ਕਰ ਰਹੀ, ਗੁਰ ਬਿਨ ਤਰਿਓ ਨ ਕੋਇ। ਦੇਖ ਦਰਸ਼ਨ ਮਨ ਸੁਧਾਰੇ, ਪਾਪ ਸਗਲੇ ਜਾਹੀ। ਹਉ ਤਿਨ ਕੈ ਬਲਿਹਾਰਨੀ, ਜੇ ਗੁਰ ਕੀ ਪੈਰੀ ਪਾਹੇ। ਸਾਧ ਸੰਗਤ ਮਨ ਵਸੇ, ਸਾਚ ਹਰ ਕਾ ਨਾਉ। ਸੇਵੜ ਭਾਗੀ ਨਾਨਕਾ, ਜਿਨਾ ਮਨ ਇਹੋ ਭਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਚ ਹਰ ਤਨ ਪੂਜ ਸਤਿਗੁਰੂ, ਛੋੜ ਸਗਲ ਵਿਕਾਰ। ਜਿਣ ਤੂੰ ਸਾਜ ਸਵਾਰਿਆ, ਹਰ ਸਿਮਰ ਹੋਏ ਉਧਾਰ। ਜਪ ਮਨ ਨਾਮ ਏਕ ਅਪਾਰ। ਪ੍ਰਾਨ ਮਨ ਤਿਨ ਜਿਨੇ ਦੀਆ, ਹਿਰਦੇ ਕਾ ਆਧਾਰ। ਰਹਾਉ। ਕਾਮ ਕ੍ਰੋਧ ਹੰਕਾਰ ਮਾਤੇ, ਵਿਆਪਿਆ ਸੰਸਾਰ। ਪਉ ਸੰਤ ਸਰਣੀ ਲਾਗ ਚਰਨੀ, ਮਿਟੈ ਦੁਖ ਅੰਧਾਰ। ਸਤ ਸੰਤੋਖ ਦਇਆ ਕਮਾਵੇ, ਇਹ ਕਰਨੀ ਸਾਰ। ਆਪ ਛੋੜ ਸਭ ਹੋਈ ਰੇਨ, ਜਿਸ ਦੇ ਪ੍ਰਭ ਨਿਰੰਕਾਰ। ਜੋ ਦਿਸੈ ਸੋ ਸਗਲ ਤੂੰ ਹੈ, ਪਸਰਿਆ ਪਸਾਰ। ਕਹੋ ਨਾਨਕ ਗੁਰ ਭਰਮ ਕਾਟਿਆ, ਸਗਲ ਬ੍ਰਹਮ ਵਿਚਾਰ। ਸ੍ਰੀ ਰਾਗ ਮਹੱਲਾ ਪੰਜਵਾ। ਦੋ ਕਿਰਤ ਸੋ ਕਿਰਤ ਮੰਦੇ ਸੰਸਾਰ ਸਗਲਾਣਾ, ਦੂਹੋਂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਠਾਕਰ ਸਰਬੇ ਸਮਾਣਾ, ਕਿਆ ਕਹੋ ਸੁਣੋ ਸੁਆਮੀ ਤੂੰ, ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ, ਤਤ ਸਮਦਰਸੀ ਸੰਤੋ ਕੋਈ ਕੋਟ ਮਦਾਹੀ। ਕਹਿਣ ਕਹਾਵਣ ਇਹੋ ਕੀਰਤ ਕਰ ਲਾ, ਕਥਨ ਕਹਿਣ ਤੇ ਮੁਕਤਾ ਗੁਰਮੁਖ ਕੋਈ ਵਿਰਲਾ। ਗਤ ਅਵਗੁਤ ਕਛ ਨਦਰ ਨ ਆਇਆ, ਸੰਤਨ ਕੀ ਰੇਨ ਨਾਨਕ ਦਾਨ ਪਾਇਆ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੋ ਚੂਕੋ ਬਾਰਕ ਤੂੰ ਹਰ ਪਿਤਾ ਮਾਇਆ। ਸੁਹੇਲਾ ਕਹਿਣ ਕਹਾਵਣ ਤੇਰਾ ਬਿਖਮ ਪਾਵਣ ਰਹਾਉ। ਹੋ ਮਾਨ ਤਾਨ ਕਰੋ ਤੇਰਾ ਹੋ ਜਾਨੋ ਆਪਾ। ਸਭ ਹੀ ਮਦ ਸਭੇ ਤੇ ਬਾਹਰ ਬੇਮੋਹਤਾਜ ਬਾਪਾ। ਪਿਤਾ ਹੋ ਜਾਨੋ ਨਾਹੀ ਤੇਰੇ ਕਵਣ ਜੁਗਤਾ। ਬੰਧਨ ਮੁਕਤ ਸੰਤ ਹੋ ਮੇਰੀ ਰਾਖੈ ਮਮਤਾ। ਭਏ ਕਿਰਪਾਲ ਠਾਕਰ ਰਹਿਓ ਆਵਣ ਜਾਣਾ। ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਸੰਤ ਜਣਾ ਮਿਲ ਭਾਈਆ ਕੱਟੜਿਆ ਜਮਕਾਲ। ਸੱਚਾ ਸਾਹਿਬ ਮਨ ਵੁੱਠਾ ਹੋਵਾ ਖਸਮ ਦਿਆਲ। ਪੂਰਾ ਸਤਿਗੁਰ ਭੇਟਿਆ ਬਿਨਸਿਆ ਸਭ ਜੰਜਾਲ। ਮੇਰੇ ਸਤਿਗੁਰਾ ਹਉ ਤੁਧ ਵਿਟੋਂ ਕੁਰਬਾਨ। ਤੇਰੇ ਦਰਸ਼ਨ ਕੋ ਬਰਹਾਰਨੇ ਤੁਸ ਦਿੱਤਾ ਅੰਮ੍ਰਿਤ ਨਾਮ ਰਹਾਉ। ਜਿਨ ਤੂੰ ਸੇਵਿਆ ਭਾਉ ਕਰ ਸੇ ਪੁਰਖ ਸੁਜਾਨ। ਤਿੰਨਾ ਪਿਛੈ ਛੂਟੀਐ ਜਿਨ ਅੰਤਰ ਨਾਮ ਨਿਧਾਨ। ਗੁਰ ਜੀਵੜ ਦਾਤਾ ਕੋ ਨਹੀਂ ਜਿਨ ਦਿੱਤਾ ਆਤਮ ਦਾਨ। ਆਏ ਸੀ ਪਰਵਾਨ ਹੈ ਜਿਨ ਗੁਰ ਮਿਲਿਆ ਸੁਭਾਈ। ਸੱਚੇ ਸੇ ਰਤਿਆ ਦਰਗਹਿ ਬੈਸਣ ਜਾਏ। ਕਰਤੇ ਹੱਥ ਵਡਿਆਈਆਂ ਪੂਰਬ ਲਿਖਿਆ ਪਾਏ। ਸੱਚ ਕਰਤਾ ਸੱਚ ਕਰਨਹਾਰ ਸੱਚ ਸਾਹਿਬ ਸੱਚ ਟੇਕ। ਸੱਚੋ ਸੱਚ ਵਖਾਨੀਐ ਸੱਚੋ ਬੁੱਧ ਬਬੀਕ। ਸਰਬ ਨਿਰੰਤਰ ਰਾਵ ਰਹਿਆ ਜਨ ਨਾਨਕ ਜੀਵੈ ਏਕ। ਸ੍ਰੀ ਰਾਗ ਮਹੱਲਾ ਪੰਜਵਾ। ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ। ਸਤਿਗੁਰੂ ਦਾਤਾ ਜੀਉ ਕਾ ਸਭ ਸਹਿ ਦੇ ਆਧਾਰ। ਸਤਿਗੁਰ ਬਚਨ ਕਮਾਵਣੀ ਸੱਚਾ ਇਹੋ ਵਿਚਾਰ। ਬਿਨ ਸਾਧੂ ਸੰਗਤ ਰਤਿਆ ਮਾਇਆ ਮੋਹ ਸਭ ਛਾਰ। ਮੇਰੇ ਸਾਜਨ ਹਰ ਹਰ ਨਾਮ ਸਮਾਲ। ਸਾਧੂ ਸੰਗਤ ਮਾਨ ਵਸੈ, ਪੂਰਨ ਹੋਵੈ ਕਾਲ। ਰਹਾਉ। ਗੁਰ ਸਮਰੱਥ ਅਪਾਰ, ਗੁਰ ਵਡਭਾਗੀ ਦਰਸ਼ਨ ਹੋਏ। ਗੁਰ ਅਗੋਚਰ ਨਿਰਮਲਾ, ਗੁਰ ਜੀਵੜ ਅਵਰ ਨ ਕੋਏ। ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਗੁਰ ਤੀਰਥ ਗੁਰ ਪਾਰ ਜਾਤ, ਗੁਰ ਮਨਸਾ ਪੂਰਨ ਹਾਰ। ਗੁਰ ਦਾਤਾ ਹਰ ਨਾਮ ਦੀ, ਉਦਰੈ ਸਭ ਸੰਸਾਰ। ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੇ ਕਥਨ ਹਾਰ। ਜਿਤੜੈ ਮਾ ਫਲ ਮਨ ਬਾਛੀਐ, ਤਿਤੜੈ ਸਤਿਗੁਰ ਪਾਸ। ਪੂਰਬ ਲਿਖੇ ਪਾਵਣੇ, ਸਚ ਨਾਮ ਦੇ ਰਾਸ। ਸਤਿਗੁਰੂ ਸਰਣੀ ਆਇਆ, ਬੌੜ ਨਹੀਂ ਬਿਨਾਸ। ਹਰ ਨਾਨਕ ਕਦੇ ਨਾ ਵੀਸਰਿਓ, ਇਹੋ ਜੀਉ ਪਿੰਡ ਤੇਰਾ ਸਾਸ। ਸਤਿਗੁਰੂ ਸਰਣੀ ਆਇਆ, ਬੌੜ ਨਹੀਂ ਬਿਨਾਸ। ਹਰ ਨਾਨਕ ਕਦੇ ਨਾ ਵੀਸਰਿਓ, ਇਹੋ ਜੀਉ ਪਿੰਡ ਤੇਰਾ ਸਾਸ।